ਨਹੀਂ, ਆਪਾਂ ਨਾ ਚਾਰ ਲਾਈਕਾਂ ਦੀ ਖਾਤਰ ਵੀਡੀਓ ਪਾ ਦਿੰਦੇ ਆ। ਜਿਵੇਂ ਹੁਣ ਖਣੀ ਉਹ ਗੁਰਜੀਤ ਕੌਰ ਆ, ਖਣੀ ਗੁਰਮੀਤ ਕੌਰ ਆ, ਉਹਨੇ ਬੀਬੀ ਜਗੀਰ ਕੌਰ ਨੂੰ ਕਿੱਡਾ ਗਲਤ ਬੋਲੀ ਆ। ਕਹਿੰਦੀ ਏ ਜੀ ਕੁੜੀ ਮਾਰ, ਕੁੱਤੀ ਮਾਰ, ਕਿੰਨਾ ਗਲਤ ਬੋਲੀ। ਪਹਿਲੀ ਗੱਲ ਤਾਂ ਉਹਦਾ ਹੱਕ ਨਹੀਂ ਬਣਦਾ ਸੀ। ਇਹ ਸਿੱਖ ਕੌਮ ਨੂੰ ਵੀ ਸਾਡੇ ਨੂੰ ਪਤਾ ਹੀ ਆ ਬੀਬੀ ਜਗੀਰ ਕੌਰ ਕਿਹੜੇ ਅਹੁਦੇ 'ਤੇ ਸੀਗੀ। ਜੇ ਉਹ ਕੰਮ ਨਾ ਕਰਦੀ, ਇਹਦੇ ਵਰਗੀ ਲੇਡੀਜ਼ ਨੇ ਕਹਿਣਾ ਸੀਗਾ ਤੁਸੀਂ ਇਹਨਾਂ ਨੂੰ ਪ੍ਰਧਾਨਗੀ ਦੇ ਦਿੱਤੀ, ਇਹ ਤਾਂ ਇਹੋ ਜਿਹੇ ਆ। ਅਤੇ ਮੈਂ ਇਹੀ ਗੱਲ ਕਹਿੰਦਾ, ਜਿੰਨੇ ਵੀ ਹੈਗੇ ਆ ਇਹ ਵੱਧ ਤੋਂ ਵੱਧ ਜਿੰਨੀ ਉਹ ਬੀਬੀ ਜਗੀਰ ਆਪਣੀ ਬਾਈ ਦੀ ਗੁਰਮੀਤ ਕੌਰ ਖਣੀ ਗੁਰਜੀਤ ਕੌਰ, ਇਹਦੀ ਨਿਖੇਧੀ ਕਰਨੀ ਚਾਹੀਦੀ ਆ। ਅੱਗੇ ਤੋਂ ਇਹ ਲਫ਼ਜ਼ ਨਾ ਬੋਲੇ ਜਿਹੜੇ ਇਹਨੇ ਬੀਬੀ ਜਗੀਰ ਕੌਰ ਨੂੰ ਬੋਲੇ ਆ। ਅਤੇ ਮੈਂ ਜਦੋਂ ਵੀਡੀਓ ਮਖੂ ਸਾਹਿਬ ਦੀ ਦੇਖੀ, ਮੁੜ ਕੇ ਬੱਕਲੀਆਂ ਲਵੇ ਸਵਾਲ ਹੀ ਨਹੀਂ ਆਇਆ। ਕਹਿੰਦੇ ਤੁਸੀਂ ਕੀ ਕਰਦੇ ਜੇ ਕਿਤੇ ਐਂ ਹੋਇਆ ਹੁੰਦਾ ਤੁਹਾਡੇ ਨਾਲ। ਬਸ ਉਹ ਜੀ ਤੁਸੀਂ ਵੀਡੀਓ ਸਾਰਿਆਂ ਨੇ ਸੁਣੀ ਹੋਣੀ ਆ। ਅਤੇ ਮੈਂ ਇਹ ਗੱਲ 'ਚ ਹਾਮੀ ਨਹੀਂ, ਇਹ ਮਾਤਾ ਦਾ ਬਿਲਕੁਲ ਇਹ ਬਿਆਨ ਦੇਣਾ ਨਹੀਂ ਬਣਦਾ ਸੀ। ਬਿਆਨ ਵੀ ਉਦੋਂ ਦਿੱਤਾ ਜਦੋਂ ਉਹ ਬਾਦਲ ਧੜੇ ਵੱਲੋਂ ਬਾਗੀ ਸੀ। ਉਦੋਂ ਆਪਾਂ ਕਿਸੇ ਨੂੰ ਖੁਸ਼ ਕਰਨ ਲਈ ਇਹੋ ਜਿਹੀਆਂ ਗੱਲਾਂ ਕਹਿਣੀਆਂ, ਇਹ ਸਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਆ। ਇਹ ਬੀਬੀ ਦੀ ਜਿੰਨੀ ਵੀ ਆਪਣੀ ਹੋ ਜੇ, ਪਹਿਲੀ ਗੱਲ ਤਾਂ ਇਹਨੇ ਸਿੱਖ ਕੌਮ ਤੋਂ ਇਹਨੂੰ ਮਾਫੀ ਮੰਗਣੀ ਚਾਹੀਦੀ ਆ। ਬੀਬੀ ਜਗੀਰ ਕੌਰ ਨੂੰ ਇਹਨੇ ਕੁੱਤੀ ਦਾ ਸ਼ਬਦ ਬੋਲਿਆ। ਅਤੇ ਹੱਥ ਜੋੜ ਕੇ ਇਹੀ ਮੈਂ ਤਾਂ ਸਾਰਿਆਂ ਨੂੰ ਕਹਿੰਦਾ, ਜਥੇਬੰਦੀ ਨੂੰ ਵੀ ਮੂਹਰੇ ਆਉਣਾ ਚਾਹੀਦਾ, ਕਿਸਾਨਾਂ ਨੂੰ ਵੀ ਆਉਣਾ ਚਾਹੀਦਾ।